ਸਤਿ ਸ਼੍ਰੀ ਅਕਾਲ ਪੰਜਾਬੀਓ, ਇੱਕ ਵਾਰ ਫੇਰ ਤੋਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਕੈਨੇਡਾ ਵਿੱਚ ਸਟੱਡੀ, ਕੰਮ ਕਰਨ ਜਾਂ ਪੀਆਰ ਲੈਣ ਦੀ ਯੋਜਨਾ ਬਣਾ ਰਹੇ ਪੰਜਾਬੀਆਂ ਲਈ ਇੱਕ ਬਹੁਤ ਜ਼ਰੂਰੀ ਖਬਰ ਹੈ। Immigration, Refugees and Citizenship Canada ਦੇ ਵੱਡੇ ਬਦਲਾਅ ਕੀਤੇ ਹਨ, ਜੋ ਨਵੰਬਰ ਮਹੀਨੇ ਤੋਂ ਲਾਗੂ ਹੋਣ ਜਾ ਰਹੇ ਹਨ। ਕੈਨੇਡਾ ਇਸ ਸਮੇਂ ਹਾਊਸਿੰਗ, ਰਹਿਣ ਸਹਿਣ, ਬੁਨਿਆਦੀ ਢਾਂਚੇ ਅਤੇ ਲੇਬਰ ਮਾਰਕੀਟ ਤੇ ਪੈ ਰਹੇ ਦਬਾਅ ਦਾ ਸਾਹਮਣਾ ਕਰ ਰਿਹਾ ਹੈ, ਜਿਸ ਕਾਰਨ ਨਿਯਮਾਂ ਨੂੰ ਸਖਤ ਕਰਨਾ ਜ਼ਰੂਰੀ ਹੋ ਗਿਆ ਹੈ। ਦੋ ਹਜ਼ਾਰ ਪੱਚੀ ਤੋਂ ਦੋ ਹਜ਼ਾਰ ਸਤਾਈ ਲਈ ਪੀਆਰ ਦੀ ਅਸਥਾਈ ਨਿਵਾਸੀਆਂ ਦੇ ਟੀਚਿਆਂ ਨੂੰ ਵੀ ਬਦਲਿਆ ਗਿਆ ਹੈ। ਸਭ ਤੋਂ ਵੱਡਾ ਬਦਲਾਅ ਸਟੱਡੀ ਪਰਮਿਟ ਅਤੇ ਪੋਸਟ ਗ੍ਰੈਜੂਏਟ ਵਰਕ ਪਰਮਿਟ ਦੇ ਅਰਜ਼ੀਕਰਤਾਵਾਂ ਲਈ ਆਇਆ ਹੈ। I R C C ਨੇ ਐਲਾਨ ਕੀਤਾ ਹੈ ਕਿ ਇੱਕ ਨਵੰਬਰ ਦੋ ਹਜ਼ਾਰ ਪੱਚੀ ਤੋਂ P G W P ਦੀਆਂ ਅਰਜ਼ੀਆਂ ਲਈ ਹੁਣ ਅੰਗਰੇਜ਼ੀ ਜਾਂ ਫ੍ਰੈਂਚ ਭਾਸ਼ਾ ਵਿੱਚ ਘੱਟੋ-ਘੱਟ ਲੈਂਗੁਏਜ ਟੈਸਟ ਦਾ ਸਬੂਤ ਦੇਣਾ ਲਾਜ਼ਮੀ ਹੋਵੇਗਾ। ਯੂਨੀਵਰਸਿਟੀ ਐਜੂਕੇਟਾਂ ਤੋਂ C L B ਸੱਤ ਜਾਂ ਇਸ ਤੋਂ ਵੱਧ ਸਕੋਰ ਦਾ ਸਬੂਤ ਵੀ ਮੰਗਿਆ ਜਾ ਸਕਦਾ ਹੈ। ਨਾਲ ਹੀ ਸਟੱਡੀ ਪਰਮਿਟ ਦੀਆਂ ਜ਼ਰੂਰੀ ਸ਼ਰਤਾਂ ਵੀ ਵਧਾ ਦਿੱਤੀਆਂ ਗਈਆਂ ਹਨ ਅਤੇ ਜਿਹੜੇ ਵਿਦਿਆਰਥੀ ਪਹਿਲਾਂ ਪ੍ਰੋਵਿੰਸ਼ੀਅਲੀ ਨੋਮਨੀ ਪ੍ਰੋਗਰਾਮ ਰਾਹੀਂ ਅਪਲਾਈ ਕਰਕੇ ਵੀਜ਼ਾ ਵਧਾ ਲੈਂਦੇ ਸਨ, ਉਹ ਐਕਸਟੈਂਸ਼ਨ ਹੁਣ ਬੰਦ ਹੋ ਸਕਦਾ ਹੈ। ਭਾਰਤੀ ਵਿਦਿਆਰਥੀਆਂ ਲਈ ਨੁਕਤਾ: ਜੇ ਤੁਸੀਂ ਨਵੰਬਰ ਵਿੱਚ ਅਪਲਾਈ ਕਰ ਰਹੇ ਹੋ, ਤਾਂ ਆਪਣੇ English French language C L B score ਨੂੰ ਧਿਆਨ ਵਿੱਚ ਰੱਖੋ ਅਤੇ ਕਾਲਜ ਜਾਂ ਯੂਨੀਵਰਸਿਟੀ ਦੀ ਚੋਣ ਕਰਨ ਤੋਂ ਪਹਿਲਾਂ ਚੰਗੀ ਤਰ੍ਹਾਂ ਜਾਂਚ ਕਰ ਲਵੋ। ਅਸਥਾਈ ਨਿਵਾਸੀਆਂ ਦੀ ਗਿਣਤੀ ਨੂੰ ਕੰਟਰੋਲ ਕਰਨ ਲਈ ਸਟੱਡੀ ਪਰਮਿਟ ਅਤੇ ਪ੍ਰਵਾਨਗੀ ਵਿੱਚ ਵੱਡੀ ਕਟੌਤੀ ਕੀਤੀ ਗਈ ਹੈ। ਇੱਕ ਰਿਪੋਰਟ ਅਨੁਸਾਰ ਕੈਨੇਡਾ ਵਿੱਚ ਸਟੱਡੀ ਪਰਮਿਟ ਦੀਆਂ ਪ੍ਰਵਾਨਗੀਆਂ ਦੋ ਹਜ਼ਾਰ ਤੇਈ ਦੇ ਵਿੱਚ ਪੰਜ ਲੱਖ ਨੱਬੇ ਹਜ਼ਾਰ ਦੇ ਮੁਕਾਬਲੇ ਦੋ ਹਜ਼ਾਰ ਪੱਚੀ ਵਿੱਚ ਚਾਰ ਲੱਖ ਸੈਂਤੀ ਹਜ਼ਾਰ ਤੱਕ ਘੱਟ ਹੋ ਸਕਦੀਆਂ ਹਨ। ਇਸ ਦਾ ਸਿੱਧਾ ਮਤਲਬ ਹੈ ਕਿ ਵਿਦਿਆਰਥੀਆਂ ਲਈ ਕੈਨੇਡਾ ਆਉਣਾ ਹੁਣ ਹੋਰ ਮੁਸ਼ਕਿਲ ਹੋ ਜਾਵੇਗਾ ਅਤੇ ਮੁਕਾਬਲਾ ਸਖਤ ਹੋਵੇਗਾ, ਕਿਉਂਕਿ ਅਰਜ਼ੀਆਂ ਦੀ ਗਿਣਤੀ ਵੱਧ ਰਹੀ ਹੈ। ਜਿੰਨੀ ਜਲਦੀ ਹੋ ਸਕੇ ਅਪਲਾਈ ਕਰੋ, ਆਪਣੀ ਅਰਜ਼ੀ ਫਾਈਲ ਨੂੰ ਮਜ਼ਬੂਤ ਬਣਾਓ, ਜਿਸ ਨਾਲ ਦਸਤਾਵੇਜ਼ ਦੇ ਸਬੂਤ, ਲੈਂਗੁਏਜ ਟੈਸਟ ਅਤੇ ਵਿੱਤੀ ਸਬੂਤ ਸ਼ਾਮਲ ਹੋਣ। ਜੇ ਸਟੱਡੀ ਪਰਮਿਟ ਜਲਦੀ ਨਹੀਂ ਮਿਲਦਾ, ਤਾਂ ਬੈਕਅਪ ਯੋਜਨਾ ਤਿਆਰ ਰੱਖੋ। I R C C ਨੇ ਦੋ ਹਜ਼ਾਰ ਛੱਬੀ ਤੱਕ ਤਿੰਨ ਲੱਖ ਪਚਾਨਵੇਂ ਹਜ਼ਾਰ ਅਤੇ ਦੋ ਹਜ਼ਾਰ ਸਤਾਈ ਤੱਕ ਤਿੰਨ ਲੱਖ ਅੱਸੀ ਹਜ਼ਾਰ ਲੋਕਾਂ ਨੂੰ ਪੀਆਰ ਦੇਣ ਦਾ ਟੀਚਾ ਤੈਅ ਕੀਤਾ ਹੈ। ਇਸ ਵਿੱਚ ਆਰਥਿਕ ਸ਼੍ਰੇਣੀ, ਜਿਸ ਵਿੱਚ ਹੁਨਰਮੰਦ ਕਾਮੇ ਆਉਂਦੇ ਹਨ, ਨੂੰ ਸਭ ਤੋਂ ਵੱਡਾ ਫਾਇਦਾ ਮਿਲਣ ਵਾਲਾ ਹੈ, ਕਿਉਂਕਿ ਕੈਨੇਡਾ ਹੁਣ ਜ਼ਿਆਦਾ ਜ਼ੋਰ ਸਕਿਲਡ ਵਰਕਰਾਂ ਦੇ ਉੱਤੇ ਦੇ ਰਿਹਾ ਹੈ। ਜੇ ਤੁਸੀਂ ਪੀਆਰ ਲਈ ਅਪਲਾਈ ਕਰ ਰਹੇ ਹੋ, ਤਾਂ ਤੁਹਾਨੂੰ ਆਰਥਿਕ ਪਾਥਵੇ ਰਾਹੀਂ ਮੁਕਾਬਲਾ ਜ਼ਿਆਦਾ ਮਿਲੇਗਾ, ਜਿਸ ਲਈ ਇੱਕ ਰਣਨੀਤਿਕ ਯੋਜਨਾ ਬਣਾਉਣੀ ਪਵੇਗੀ। ਤੁਸੀਂ ਆਪਣੀ ਐਕਸਪ੍ਰੈਸ ਐਂਟਰੀ ਪ੍ਰੋਫਾਈਲ ਨੂੰ ਮਜ਼ਬੂਤ ਕਰ ਸਕਦੇ ਹੋ ਅਤੇ ਪੀਆਰ ਵਿੱਚ ਤੇਜ਼ੀ ਲਈ ਪ੍ਰੋਵਿੰਸ਼ੀਅਲੀ ਨੋਮਨੀ ਪ੍ਰੋਗਰਾਮ ਤਹਿਤ ਅਪਲਾਈ ਕਰ ਸਕਦੇ ਹੋ। ਅਸਥਾਈ ਵਰਕ ਪਰਮਿਟ ਧਾਰਕਾਂ ਲਈ ਵੀ ਨਿਯਮ ਸਖਤ ਕਰ ਦਿੱਤੇ ਗਏ ਨੇ। ਕੈਨੇਡਾ ਨੇ ਹਾਲ ਹੀ ਵਿੱਚ ਐਲਾਨ ਕੀਤਾ ਹੈ ਕਿ ਵਿਦਿਆਰਥੀਆਂ ਦੇ ਜੀਵਨ ਸਾਥੀਆਂ ਅਤੇ ਅਸਥਾਈ ਕਾਮਿਆਂ ਤੇ ਓਪਨ ਵਰਕ ਪਰਮਿਟ ਦੀ ਯੋਗਤਾ ਵਿੱਚ ਬਦਲਾਵ ਆਉਣਗੇ। ਇਸ ਦਾ ਮਤਲਬ ਹੈ ਕਿ ਇਹਨਾਂ ਸ਼੍ਰੇਣੀਆਂ ਲਈ ਜਲਦੀ ਹੀ ਯੋਜਨਾ ਮਾਪਦੰਡਾਂ ਵਿੱਚ ਸਖਤੀ ਦੇਖਣ ਨੂੰ ਮਿਲ ਸਕਦੀ ਹੈ। ਇਸ ਦੇ ਬਾਰੇ ਅਪਡੇਟ ਰਹਿਣਾ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਜੇਕਰ ਤੁਸੀਂ ਸਾਡੇ ਚੈਨਲ ਉੱਤੇ ਪਹਿਲੀ ਵਾਰ ਆਏ ਹੋ, ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਬੈਲ ਆਈਕਨ ਦੱਬ ਲਿਓ। ਕੋਈ ਵੀ ਨਵੀਂ ਜਾਣਕਾਰੀ ਨਿਕਲ ਕੇ ਸਾਹਮਣੇ ਆਵੇਗੀ, ਸਭ ਤੋਂ ਪਹਿਲਾਂ ਤੁਹਾਨੂੰ ਇਸ ਚੈਨਲ ਦੇ ਵਿੱਚ ਦੇਖਣ ਨੂੰ ਮਿਲੇਗੀ। ਮਿਲਦੇ ਹਾਂ ਇੱਕ ਹੋਰ ਨਵੀਂ ਜਾਣਕਾਰੀ ਦੇ ਨਾਲ, ਉਦੋਂ ਤੱਕ ਦੇ ਲਈ ਧੰਨਵਾਦ।